ਲੁਧਿਆਣਾ ਤੇ ਧੂਰੀ ਰੇਲਵੇ ਲਾਈਨ ਨੂੰ ਡਬਲ ਕਰਨ ਦੇ ਚੱਲ ਰਹੇ ਪ੍ਰੋਜੈਕਟ ਦੌਰਾਨ ਠੇਕੇਦਾਰ ਦੀ ਅਣਗਹਿਲੀ ਨਾਲ ਦੋ ਘਰ गिर ਗਏ। ਨਿਮਤ ਇਹ ਰਹੀ ਕਿ ਮੌਕੇ ਤੇ ਜਿਹੜੇ ਮਕਾਨ ਤੇ ਮਲਬੇ ਹੇਠ ਆਇਆ ਨੌਜਵਾਨ ਨੂੰ ਸਹੀ ਸਲਾਮਤ ਕੱਢ ਲਿਆ ਗਿਆ। ਦੱਸਣਾ ਬਣਦਾ ਹੈ ਕਿ ਠੇਕੇਦਾਰ ਵੱਲੋਂ ਨਵੀਂ ਪਿਛਾਈ 'ਚ ਆਉਣ ਵਾਲੀ ਲਾਈਨ ਦੇ ਨਾਲ ਦੀਵਾਰ ਬਣਾਉਣ ਦਾ ਕੰਮ ਕੀਤਾ ਜਾ ਰਿਹਾ ਹੈ। ਜਿਸ ਨਾਲ ਦੋ ਮਕਾਨ गिर ਗਏ ਜਿਨ੍ਹਾਂ ਦੇ ਮਲਬੇ ਹੇਠ ਆ ਕੇ ਘਰ ਦਾ ਸਾਰਾ ਕੀਮਤੀ ਸਮਾਨ ਵੀ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਇਸ ਸਬੰਧੀ ਜਾਣਕਾਰੀ ਦਿੰਦਿਆਂ ਹੋਏ ਘਰ ਦੇ ਮਾਲਕ ਉਹ ਤਾਜ ਨੇ ਦੱਸਿਆ ਕਿ ਉਸ ਦਾ ਤਿੰਨ ਮੰਜ਼ਲਾ ਮਕਾਨ ਠੇਕੇਦਾਰ ਦੀ ਗਲਤੀ ਕਾਰਨ गिर ਗਿਆ ਜਿਸ ਨਾਲ ਉਹਨਾਂ ਦੀ ਉਮਰ ਭਰ ਦੀ ਕਮਾਈ ਪੂਰੀ ਤਰ੍ਹਾਂ ਮਿੱਟੀ ਹੋ ਗਈ ਜਦਕਿ ਦੂਸਰੇ ਘਦੇ ਮਾਲਕ ਤੇਜਪਾਲ ਨੇ ਦੱਸਿਆ ਕਿ ਮੌਕੇ ਤੇ ਕੰਮ ਕਰੇ ਠੇਕੇਦਾਰ ਦੇ ਕਰਮਚਾਰੀਆਂ ਦੀ ਗਲਤੀ ਨਾਲ ਉਹਨਾਂ ਵੱਲੋਂ ਜ਼ਿੰਦਗੀ ਦੀ ਕਮਾਈ ਨਾਲ ਬਣਾਇਆ ਗਿਆ ਮਕਾਨ गिर ਗਿਆ ਇਸ ਦੌਰਾਨ ਉਹਨਾਂ ਦਾ ਘਰ ਦਾ ਸਾਰਾ ਕੀਮਤੀ ਸਮਾਨ ਵੀ ਟੁੱਟ ਗਿਆ ਉਹਨਾਂ ਦੇ ਦੱਸਣ ਮੁਤਾਬਕ ਘਰਾਂ ਦੇ ਗਿਰਦੇ ਸਹਰ ਹੀ ਠੇਕੇਦਾਰ ਅਤੇ ਉਸਦੇ ਸਾਰੇ ਮੁਲਾਜ਼ਮ ਆਪਣੀਆਂ ਮਸ਼ੀਨਾਂ ਮੌਕੇ ਤੇ ਛੱਡ ਭਰਾਰ ਹੋ ਗਏ ਮੇਰਾ ਤੇਜਪਾਲ ਹੈ ਜੀ ਆ ਮੇਰਾ ਘਰ ਆ ਰੋਤਾਸ ਭਰਾ ਦੇ ਨਾਲ ਘਰ ਮੇਰਾ ਠੀਕ ਹੈ ਜੀ ਉਹੀ ਇਹਨਾਂ ਦਾ ਰੇਲ ਵਾਲੇ ਦਾ ਕੰਮ ਚੱਲਦਾ ਹੈ ਬੱਚੇ ਮੇਰੇ ਅੰਦਰ ਸੋ ਵੀ ਰਹੇ ਸੀ ਠੀਕ ਹੈ ਉਹਨਾਂ ਦੇ ਸੱਟ ਵੀ ਲੱਗੇ ਮੇਰੇ ਛੋਟੇ ਭਰਾ ਦੇ ਬੱਚੇ ਆਏ ਉਹ ਛੁੱਟੀਆਂ ਜੀ ਇੱਧਰ ਹੀ ਠੀਕ ਹੈ ਜੀ ਉਹਨਾਂ ਦੇ ਸੱਟ ਲੱਗੇ ਆ ਨਾਲੇ ਅਨੇ ਅਸੀਂ ਉਹਨਾਂ ਨੇ ਜਦੋਂ ਘਰ ਡਿੱਗ ਗਿਆ ਨਾ ਮਕਾਨ ਤੁਹਾਡਾ ਗਿਰਿਆ ਵਾ ਤੇਰੇ ਦਾ ਕੀ ਹੋਇਆ ਜੀ ਗਿਰ ਗਿਆ ਮੇਰਾ ਮਕਾਨ ਮੇਰਾ ਮਕਾਨ ਆ ਸਾਹਮਣੇ ਦੇਖੋ ਕ੍ਰੇਨ ਨਾਲ ਗਿਰਿਆ ਹਾਂ ਹਾਂ ਜੀ ਕ੍ਰੇਨ ਨਾਲ ਹੀ ਹੋਇਆ ਹਾਸਾ ਇਹ ਠੀਕ ਹੈ ਕੰਮ ਚੱਲਦਾ ਪਿਆ ਕ੍ਰੇਨ ਨਾਲ ਹੀ ਫੜਿਆ ਉਹਨਾਂ ਨੂੰ ਉਹ ਕਿੱਥੇ ਫੜਦੇ ਅਸੀਂ ਤਾਂ ਉਧਰਲੀ ਸਾਈਡ ਆ ਗਏ ਨੇਟੋ ਵਿੱਚ ਇਹ ਕਿੱਦਾਂ ਫੜਾਂਗੇ ਅਸੀਂ ਠੀਕ ਹੈ ਸਾਡੇ ਜਦੋਂ ਜਦੋਂ ਸ਼ਟ ਲੱਗੇ ਨਾ ਡਰ ਗਿਆ ਨਾ ਅਸੀਂ ਆਪਣੇ ਬੱਚੇ ਨੂੰ ਕੱਢਿਆ ਠੀਕਾ ਖਿੱਚਿਆ ਉਹਨਾਂ ਦੇ ਸ਼ਟ ਲੱਗੇ ਹੋਈ ਆ ਸਾ ਸਾ ਮੈਰੀ ਨੌ ਨੌ ਹੋਇਆਗਾ ਕੈਂਸਰ ਮੈਂ ਤੋਂ ਗਿਆ ਸੀ ਹਸਪੀਟਲ ਲੈ ਕੇ ਨੌ ਨੂੰ ਪਿੱਛੇ ਇਹਨਾਂ ਨੇ ਖੁਦਾਈ ਕੀਤੀ ਹੋਈ ਹੈ ਇਧਰ ਬਦਲ ਬਲਡੋ ਚਲਾਏ ਹੋਏ ਆ ਮੇਰੇ 3 ਮੰਜ਼ਲ ਮਕਾਨ ਟੈਗੇ ਫ੍ਰੀ ਨੀਚੇ ਵੀ ਸੀਗਾ ਉੱਪਰ ਵੀ ਸੀਗਾ ਤੇ AC ਵੀ ਲੱਗੇ ਹੋਈ ਸੀਗੇ ਤੇ ਜੇ ਮੇਰਾ ਨੁਕਸਾਨ ਕਰ ਕਟੋੜ ਠਾਰੋ ਨਹੀਂ ਲੱਗਦਾ ਕੋਈ ਨੁਕਸਾਨ ਹੋਇਆ ਹੈ ਮੇਰੇ ਘਰ ਦੇ ਵਿੱਚ ਉਹ ਦੱਪਿਆ ਆ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿ ਤੇਰਾ ਪਰਵਾਹ ਜਾਨੀ ਨੁਕਸਾਨ ਇੱਕ ਤੋਂ ਮੇਰਾ ਡੋਗੀ ਵਿਚੀ ਮਰਿਆ ਹੋਇਆ ਇੱਕ ਮੇਰਾ ਦੋਤਾ ਸੀਗਾ ਉਹ ਕੰਦੇ ਨਾਲ ਚਪੱਕ ਕੇ ਖੜ ਗਿਆ ਉਹ ਮੁੱਲੇ ਵਾਲੇ ਨੇ ਕੱਢਿਆ ਜੀ ਮੁੱਲੇ ਵਾਲੇ ਨੇ ਬਚਾਇਆ ਮੁੱਲੇ ਵਾਲੇ ਨੇ ਬਚਾਇਆ ਜੀ ਠੀਕ ਹੈ ਮੁੱਲੇ ਵਾਲੇ ਨੇ ਬਚਾਇਆ ਮੁਸ਼ਕਿਲ ਤਰੀਕੇ ਡੁਬੱਟੇ ਕੱਢ ਕੇ ਇੱਕ ਕਲੋਨੀ ਕਿਹੜੀ ਜਗ੍ਹਾ ਹੈ ਇਹ ਦਾਣਾ ਦਾਣਾ ਮੰਡੀ ਰੋੜਾ ਪਹਿਲੀ ਦੀ ਬੈਕ ਸਾਡ ਹੈ ਧੂਰੀ ਲੈਨ ਇਹ ਕੀ ਮਤਲਬ ਚੱਲਦਾ ਕੀ ਪਿਆ ਸੀ ਉੱਥੇ ਕੀ ਹੋ ਰਿਹਾ ਸੀਗਾ ਇੱਥੇ ਬਲਡੋਜ਼ਰ ਚੱਲਦਾ ਪਿਆ ਸੀ ਜੀ ਬਲਡੋਜ਼ਰ ਇਹਨਾਂ ਨੇ ਕੀ ਬਣਾ ਕੀ ਰਿਹਾ ਐ ਰੇਲਵੇ ਰੇਲਵੇ ਪੱਡੀ ਬਣਾ ਰਹੇ ਆ ਰੇਲਵੇ ਪੱਡੀ ਬਹੁਤ ਦੂਰ ਬਣਾ ਰਹੇ ਆ ਇਸ ਤੋਂ ਬਾਕੀ ਇਹਨਾਂ ਨੇ ਜਾਣ ਪੁੱਛ ਕੇ ਇਹਨਾਂ ਨੇ ਮੂੰਹ ਜਾਂ ਬਲਡੋਜ਼ਰ ਦਾ ਇੱਧਰ ਨੂੰ ਮਾਰਿਆ ਮੈਨੂੰ ਦੱਸਿਆ ਕਿ ਇਹਨਾਂ ਮੁੱਲੇ ਵਾਲੇ ਨੇ ਕਹਿੰਦਾ ਇਹਨਾਂ ਬਲਡੋਜ਼ਰ ਹਮਾਰਾ ਅਮਰੀਕਨ ਨਾਲ ਹੀ ਡਿੱਗੀ ਤਿੰਨ ਮੰਜ਼ਲ ਮੇ ਮਕਾਨ ਬਣਾਏ ਹੋਏ ਸੀਗਾ ਇਹਨਾਂ ਨੇ ਸਾਰੀ ਜ਼ਿੰਦਗੀ ਦੀ ਕੁੰਜੀ ਤੁਹਾਡੀ ਜਿਹੜੀ ਸੀ ਉਹ ਬਰਬਾਦ ਉਹ ਸਾਰੇ ਬਰਬਾਦ ਕਰਤੀ ਉਹ ਸਾਰੇ ਇੱਥੇ ਲੱਗੇ ਹੋ ਸੀਗੇ ਮੈਂ ਬੈਂਕ 'ਚ ਅਪ ਐਸਬੀਏਜੀ। ਚਲੋ। ਮੈਂ ਸਾਰਾ ਇੱਥੇ ਲਾਇਆ ਸੀ ਜੋ ਵੀ ਹੈਗਾ ਮੈਂ ਮੇਰਾ ਤਾਂ ਇਨਫੋਰਮੇਸ਼ਨ ਰੀਸੀਵ ਹੋਈ ਸੀ ਕਿ ਕੋਈ ਇੱਥੇ ਵਰਕ ਚੱਲ ਰਿਹਾ ਹੈ ਤੇ ਉਹਦੇ ਨਾਲ ਮਕਾਨ ਇੱਕ ਦੋ ਗਿਰ ਗਏ ਨੇ ਤੇ ਉਹ ਦੇਖਣ ਆਏ ਸੀ ਮੌਕੇ ਤੇ ਬਾਕੀ ਫੈਕਟ ਵੈਰੀਫਾਈ ਕਰ ਰਹੇ ਆ। ਮੈਡਮ ਇਹ ਕਿਹੜੀ ਕਲੋਨੀ ਸੀ? ਕੀ ਰੇਲਵੇ ਦਾ ਕੰਮ ਚੱਲ ਰਿਹਾ ਸੀ ਤੇ ਰੇਲਵੇ ਵਾਲਿਆਂ ਦਾ ਸੀ ਕੋਈ ਵਰਕ ਚੱਲ ਰਿਹਾ। ਕਿੰਨੇ ਮਕਾਨ ਗਿਰ ਗਏ ਮੈਡਮ? ਇੱਕ ਅੱਧਾ ਹੀ ਮਕਾਨ ਆ ਇੱਥੇ ਗਿਰਿਆ ਹੋਇਆ ਬਾਕੀ ਇਹ ਜਿ ਦੇਖ ਲੈ ਨਹੀਂ ਨਹੀਂ ਕੁਛ ਨਹੀਂ ਕੋਈ ਇਹ ਤਾਂ ਇਸ਼ੂ ਨਹੀਂ ਡੁਕੀ ਵੀ ਮਰ ਗਿਆ ਉਹ ਇੱਕ ਬੱਚਾ ਵੀ ਥੱਲੇ ਆ ਕੋਈ ਅਜੇ ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ ਜੋ ਵੀ ਹੋਊਗਾ ਕੀ ਅਫੈਕਟ ਕੀ ਹੈ ਇਹਨਾਂ ਦਾ ਕਿਹੜੇ ਜਗ੍ਹਾ ਤੇ ਆ ਕੋਈ ਗਲਤੀ ਹੋਈ ਉਹਦੇ ਬੰਦੀ ਕਰ ਕੋਈ ਨਹੀਂ ਉਹ ਜੋ ਵੀ ਹੋਏਗਾ ਉਹ ਬੰਦੀ ਕਰ ਕਿਹੜੇ ਨਾਂ ਦਾ ਮਾਮਲਾ ਬਣੂਗਾ ਸ਼ਿਮਲਾਪੁਰੀ ਦਾ ਠੀਕ ਹੈ ਮੈਂ ਵੀ ਤੁਹਾਡਾ ਪੂਰਾ ਨਾਮ ਪੁੱਛਿਆ ਸਬ ਇਨਸਪੈਕਟਰ ਹਰਪ੍ਰੀਤ ਠੀਕ ਹੈ